ਚੜ੍ਹਦੇ ਤੇ ਲਹਿੰਦੇ ਪੰਜਾਬ ਦਿਆਂ ਨੇ ਆਨਾ ਆਨਾ ਪਾਈ ਪਾਈ ਕਰਕੇ ਲਾਹੌਰ ਦੇ ਵਿੱਚ ਯੂਨੀਵਰਸਿਟੀ ਬਣਾਈ ਸੀ। ਤਾਂ ਜਿਹੜੇ ਇਲੈਕਟਿਡ ਮੈਂਬਰ ਨੇ ਉਹ ਗੱਲ ਕਰਦੇ ਆ ਪੰਜਾਬ ਦੀ। ਜਦੋਂ ਮੈਂਬਰ ਹੀ ਨਹੀਂ ਰਹੇ, ਫਿਰ ਸਰਕਾਰਾਂ ਆਪਦੇ ਹਿਸਾਬ ਨਾਲ ਕੰਮ ਕਰਨਗੀਆਂ। ਹੁਣ ਸਭ ਕੁਝ ਸਰਕਾਰਾਂ ਦੇ ਹੱਥ ਆ ਗਿਆ, ਫਿਰ ਸਾਰੇ ਸਟੂਡੈਂਟ ਵੀ ਇਫੈਕਟ ਹੋਣੇ ਆ, ਚਾਹੇ ਉਹ ਹਰਿਆਣੇ ਦੇ ਆ, ਪੰਜਾਬ ਦੇ, ਹਿਮਾਚਲ ਦੇ ਆ।
ਬੱਬੂ ਮਾਨ ਹੋਣਾਂ ਵੱਲੋਂ ਉਦੋਂ ਇਹ ਕਿਹਾ ਸੀ ਕਿ ਹੁਣ ਉਹਨਾਂ ਸਿੰਗਰਾਂ ਨੂੰ ਯਾਦ ਕਰੋ ਜਿਹੜੇ ਆਪਣੇ ਗਾਣਿਆਂ ਦੇ ਵਿੱਚ ਬੰਦੂਕਾਂ, ਪਿਸਤੌਲਾਂ, ਇਹ ਉਹ। ਤੁਹਾਨੂੰ ਲੱਗਦਾ ਹੋਰ ਸਿੰਗਰਾਂ ਨੂੰ ਇੱਥੇ ਆ ਕੇ ਇਹਨਾਂ ਦਾ ਵਧਾਵਾ ਦੇਣ ਦੀ ਲੋੜ ਹੈਗੀ ਹੈ ਸਟੂਡੈਂਟਸ ਦਾ?
ਤੁਹਾਡੇ ਬਿਆਨ ਤੇ ਨੱਚਣਾ, ਅਖਾੜੇ ਲਾਉਣੇ ਆ, ਰੁਪਈਏ ਕਿੱਥੋਂ ਆਉਣੇ ਗਾਉਣ ਵਾਲੇ ਨੇ? ਇਹ ਤਾਂ ਤੂੜੀ ਵੇਚਣ ਲੱਗ ਜਾਣਗੇ ਜੇ ਤੁਸੀਂ ਹੜਤਾਲ ਕਰਤੀ।
ਅਨਮੋਲ ਇਸ ਵੇਲੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਪਹੁੰਚੇ ਨੇ ਸਟੂਡੈਂਟਸ ਦਾ ਸਮਰਥਨ ਕਰਨ ਦੇ ਲਈ। ਪਹਿਲਾਂ ਤਾਂ ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਸੀਨੇਟ ਦਾ ਜਿਹੜਾ ਇਸ਼ੂ ਚੱਲਦਾ ਪਿਆ ਕੇਂਦਰ ਦੇ ਨਾਲ, ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਐਕਚੁਅਲੀ ਪੰਜਾਬ ਦੇ 20-25 ਪਿੰਡਾਂ ਨੂੰ ਉਜਾੜ ਕੇ ਜ਼ਮੀਨ ਦਿੱਤੀ ਗਈ ਸੀ ਚੰਡੀਗੜ੍ਹ ਨੂੰ ਤੇ ਯੂਨੀਵਰਸਿਟੀ ਨੂੰ ਵੀ। ਸਾਡੇ ਬਜ਼ੁਰਗਾਂ ਨੇ, ਚੜ੍ਹਦੇ ਤੇ ਲਹਿੰਦੇ ਪੰਜਾਬ ਦਿਆਂ ਨੇ ਆਨਾ ਆਨਾ ਪਾਈ ਪਾਈ ਕਰਕੇ ਲਾਹੌਰ ਦੇ ਵਿੱਚ ਯੂਨੀਵਰਸਿਟੀ ਬਣਾਈ ਸੀ। ਬਾਅਦ ਚ ਇਹਨੂੰ ਪੰਜਾਬ 'ਚ ਲੈ ਕੇ ਆਂਦਾ ਗਿਆ। ਤੇ ਹੁਣ ਜਿੰਨੇ ਵੀ ਸੈਨੇਟ ਮੈਂਬਰ ਹੈ, ਮੈਨੂੰ ਯਾਦ ਹੈ ਬਾਈ ਰਵਿੰਦਰ ਧਾਲੀਵਾਲ, ਮੈਂ ਉਹਨਾਂ 'ਚ ਆਪ ਇਲੈਕਸ਼ਨ 'ਚ ਉਹਨਾਂ ਨੂੰ ਵੋਟਾਂ ਪਾਈਆਂ ਸੀਗੀਆਂ ਜਿਤਾਉਣ ਵਾਸਤੇ। ਹਰ ਸਾਲ ਆਪਾਂ ਇੱਕ ਦੋ ਬੰਦਾ ਸਾਡਾ ਨੋਨ ਖੜ੍ਹਾ ਹੁੰਦਾ ਸੈਨੇਟ ਦੇ ਵਿੱਚ। ਜਦੋਂ ਵੀ ਕੋਈ ਪਾਲਿਸੀ ਬਣਦੀ ਹੈ ਜਾਂ ਕੋਈ ਹੋਰ ਗੱਲ ਹੁੰਦੀ ਹੈ, ਤਾਂ ਜਿਹੜੇ ਇਲੈਕਟਿਡ ਮੈਂਬਰ ਨੇ ਉਹ ਗੱਲ ਕਰਦੇ ਆ ਪੰਜਾਬ ਦੀ, ਪੰਜਾਬੀਅਤ ਦੀ। ਜਦੋਂ ਮੈਂਬਰ ਹੀ ਨਹੀਂ ਰਹੇ, ਫਿਰ ਸਰਕਾਰਾਂ ਆਪਦੇ ਹਿਸਾਬ ਨਾਲ ਕੰਮ ਕਰਨਗੀਆਂ। ਮੈਨੂੰ ਯਾਦ ਹੈ ਜਦੋਂ ਮੈਸ ਦੇ ਵਿੱਚ ਖਾਣਾ ਦੀ ਕੁਆਲਿਟੀ ਲੋ ਹੁੰਦੀ ਸੀ ਜਾਂ ਇੱਕਦਮ ਜ਼ਿਆਦਾ ਫੀਸ ਵਧਾ ਦਿੱਤੀ ਜਾਂਦੀ ਸੀ, ਆਪਾਂ ਸਾਰੇ ਇਕੱਠੇ ਹੋ ਕੇ ਪ੍ਰੋਟੈਸਟ ਕਰਦੇ ਹੁੰਦੇ ਸੀ ਯੂਨੀਵਰਸਿਟੀ। ਜਦੋਂ ਹੁਣ ਸਭ ਕੁਝ ਸਰਕਾਰਾਂ ਦੇ ਹੱਥ ਆ ਗਿਆ, ਫਿਰ ਸਾਰੇ ਸਟੂਡੈਂਟ ਵੀ ਇਫੈਕਟ ਹੋਣੇ ਆ, ਚਾਹੇ ਉਹ ਹਰਿਆਣੇ ਦੇ ਆ, ਪੰਜਾਬ ਦੇ, ਹਿਮਾਚਲ ਦੇ ਆ। ਉਹਨਾਂ ਦੀਆਂ ਫੀਸਾਂ ਵਧਣੀਆਂ ਨੇ, ਮੈਸਾਂ 'ਚ ਖਾਣਾ ਆਪਣੀ ਮਰਜ਼ੀ ਦੇ ਠੇਕੇਦਾਰਾਂ ਨੂੰ ਦੇ ਦੇਣੇ ਆ ਠੇਕੇ, ਕੋਈ ਪੁੱਛਣ ਵਾਲਾ ਨਹੀਂ ਹੋਣਾ, ਕੋਈ ਪ੍ਰੋਟੈਸਟ ਕਰਨ ਵਾਲਾ ਨਹੀਂ ਹੋਣਾ, ਫਿਰ ਤਾਂ ਕੰਮ ਖਰਾਬ ਹੋ ਜਾਣਾ।
ਪਰ ਇਹ ਸੋਚਿਆ ਨਹੀਂ ਸੀ ਵੀ ਸਿਚੁਏਸ਼ਨ ਇਹ ਆ ਜਾਊਗੀ ਕਿ ਇੱਕ ਸਟੂਡੈਂਟ ਲੀਡਰ ਨੂੰ ਇੱਥੇ 7 ਦਿਨਾਂ ਦੀ ਭੁੱਖ ਹੜਤਾਲ ਕਰਨੀ ਪਊਗੀ।
ਅਭਿਸ਼ੇਕ ਡਾਗਰ ਸਾਡਾ ਭਰਾ, I think ਹਰਿਆਣੇ ਤੋਂ ਹੈ, ਪ੍ਰਾਊਡ ਆਫ ਹਿਮ। ਇੱਥੋਂ ਬਈ ਲੀਡਰ ਨਿਕਲਦੇ ਆ ਤੇ ਆਪਾਂ ਸ਼ੁਕਰਗੁਜ਼ਾਰ ਹਾਂ ਸਾਰੀਆਂ ਉਹਨਾਂ ਤਾਕਤਾਂ ਦੇ। ਇਹ ਹੋਣਾ ਬੜਾ ਜ਼ਰੂਰੀ ਹੈ, ਤਾਂ ਹੀ ਸਟੂਡੈਂਟਾਂ ਨੂੰ ਆਪਣੇ ਹੱਕਾਂ ਦਾ ਪਤਾ ਲੱਗੂਗਾ ਨਾ, ਸਾਨੂੰ ਪਲੇਟਫਾਰਮ ਮਿਲੂਗਾ। ਪਹਿਲਾਂ ਕਿਸਾਨੀ ਅੰਦੋਲਨ 'ਚ ਮਿਲਿਆ ਵੀ ਆਪਾਂ ਲੜਨਾ ਕਿੱਦਾਂ ਹੈ, ਤਾਂ ਆਪਾਂ ਤਾਂ ਸ਼ੁਕਰਗੁਜ਼ਾਰ ਹਾਂ ਸਾਰਿਆਂ ਦੇ ਕਿ ਆਪਾਂ ਡਟ ਕੇ ਖੜ੍ਹੇ ਹਾਂ।
ਤੁਹਾਡੇ ਤੋਂ ਪਹਿਲਾਂ ਇੱਥੇ ਬੱਬੂ ਮਾਨ ਜੀ ਹੋਣਾਂ ਵੀ ਆਏ ਸੀ, ਜਸਬੀਰ ਜੱਸੀ ਹੋਣਾਂ ਵੀ ਆਏ ਸੀ, ਤੇ ਅਮਿਤੋਜ ਮਾਨ ਇਹ ਕਹਿੰਦੇ ਸੀ ਹੁਣ ਜੇ ਬੱਬੂ ਆ ਗਿਆ ਤਾਂ ਹੁਣ ਦੇਖਿਓ ਇੱਥੇ ਬਹੁਤ ਸਿੰਗਰ ਆਉਂਦੇ ਰਹਿਣੇ ਨੇ। ਤੇ ਬੱਬੂ ਮਾਨ ਹੋਣਾਂ ਵੱਲੋਂ ਉਦੋਂ ਇਹ ਕਿਹਾ ਸੀ ਕਿ ਹੁਣ ਉਹਨਾਂ ਸਿੰਗਰਾਂ ਨੂੰ ਯਾਦ ਕਰੋ ਜਿਹੜੇ ਆਪਣੇ ਗਾਣਿਆਂ ਦੇ ਵਿੱਚ ਬੰਦੂਕਾਂ, ਪਿਸਤੌਲਾਂ, ਇਹ ਉਹ। ਤੁਹਾਨੂੰ ਲੱਗਦਾ ਹੋਰ ਸਿੰਗਰਾਂ ਨੂੰ ਇੱਥੇ ਆ ਕੇ ਇਹਨਾਂ ਦਾ ਵਧਾਵਾ ਦੇਣ ਦੀ ਲੋੜ ਹੈਗੀ ਹੈ ਸਟੂਡੈਂਟਸ ਦਾ?
ਮੈਂ ਦਿਲੋਂ ਧੰਨਵਾਦ ਕਰਦਾ ਬਾਈ ਬੱਬੂ ਮਾਨ ਜੀ ਦਾ, ਬੜਾ ਕੁਝ ਉਹਨਾਂ ਤੋਂ ਸਿੱਖਣ ਨੂੰ ਮਿਲਦਾ। ਹਮੇਸ਼ਾ ਹੀ ਉਹ ਪੰਜਾਬ ਦੇ ਨਾਲ ਖੜ੍ਹਦੇ ਆ। ਔਰ ਸਾਡੀ ਤਾਂ ਕੋਸ਼ਿਸ਼ ਹੁੰਦੀ ਹੈ ਹਮੇਸ਼ਾ ਹੀ, ਜਿੱਦਾਂ ਕਿਸਾਨੀ ਅੰਦੋਲਨ ਹੋਇਆ ਸੀ, ਫਿਰ ਕਿਸਾਨੀ ਅੰਦੋਲਨ 2 ਹੋਇਆ, ਉਹਦੇ 'ਚ ਮੈਂ ਇਕੱਲਾ ਹੀ ਰਹਿ ਗਿਆ ਸੀਗਾ।
ਤੇ ਹੁਣ ਪਰਸੋਂ ਮੈਂ New Zealand ਸੀਗਾ, New Zealand ਤੋਂ ਸਿੱਧਾ ਆ ਰਿਹਾ, ਗੁਰਦਾਸਪੁਰ ਸ਼ੋਅ ਸੀਗਾ। ਤੇ ਆਪਣੀ ਸੇਵਾ ਚੱਲ ਰਹੀ ਆ ਫਲੱਡਾਂ ਵਾਲੀ, ਜਿਹੜੇ ਛੋਟੇ ਜ਼ਿਮੀਂਦਾਰ ਹੈ ਜਿਨ੍ਹਾਂ ਦੀ ਕਣਕ ਮਰ ਗਈ, ਉਹਨਾਂ ਦੀ ਆਪਾਂ ਕਣਕ ਬੀਜ ਰਹੇ ਹਾਂ, ਖਾਦ ਪਾ ਰਹੇ ਹਾਂ, ਤੇ ਜਿਨ੍ਹਾਂ ਦੇ ਘਰ ਡਿੱਗ ਗਏ ਆ ਉਹ ਘਰ ਬਣਾ ਕੇ ਦੇ ਰਹੇ ਹਾਂ ਆਪਾਂ। ਤੇ ਮੈਂ ਵੀਡੀਓ ਭੇਜਤਾ ਸੀਗਾ ਬਾਈ ਅਸ਼ਮੀਤ ਉਹਨਾਂ ਨੂੰ ਕਿ ਆਪਾਂ ਵਿਆਹਾਂ ਦੇ ਸ਼ੋਅ ਵੀ ਚੱਲ ਰਹੇ ਆ ਨਾਲ ਨਾਲ, ਤੇ ਆਪਾਂ ਛੇਤੀ ਪਹੁੰਚਦੇ ਹਾਂ। ਬੱਬੂ ਬਾਈ ਦਾ ਧੰਨਵਾਦ, ਤੇ ਹੋਰ ਵੀ ਜਾਗਦੀ ਜ਼ਮੀਰ ਵਾਲੇ ਸਿੰਗਰਾਂ ਨੂੰ, ਪੋਲੀਟੀਸ਼ੀਅਨਾਂ ਨੂੰ, ਮੀਡੀਆ ਨੂੰ ਆਪਾਂ ਅਪੀਲ ਕਰਦੇ ਹਾਂ ਕਿ ਤੁਸੀਂ ਪਹੁੰਚੋ, ਪੰਜਾਬ ਦੀ ਗੱਲ ਹੈ, ਇਨਸਾਨੀਅਤ ਦੀ।
ਕਿਸਾਨੀ ਅੰਦੋਲਨ ਦੌਰਾਨ ਤੁਸੀਂ ਇੱਕ ਐਂਥਮ ਸੀ ਜੋ ਬਹੁਤ ਜ਼ਿਆਦਾ ਵਰਲਡ ਵਾਈਡ ਮਸ਼ਹੂਰ ਹੋਇਆ, ਬਹੁਤ ਜ਼ਿਆਦਾ ਲੋਕਾਂ ਨੇ ਉਹਨੂੰ ਪਿਆਰ ਕੀਤਾ। ਇਹਨਾਂ ਸਟੂਡੈਂਟਸ ਦੇ ਲਈ ਤੁਸੀਂ ਦੋ ਲਾਈਨਾਂ ਜਾਂ ਦੋ ਕੁਝ ਆਪਣੇ ਅੰਦਾਜ਼ ਦੇ ਵਿੱਚ ਕੀ ਕਹਿਣਾ ਚਾਹੋਗੇ, ਕੇਂਦਰ ਸਰਕਾਰ ਤੱਕ ਮੈਸੇਜ ਪਹੁੰਚੇ?
ਹਜੇ ਇਹਦੇ ਤੇ ਵਰਕਆਊਟ ਨਹੀਂ ਕੀਤਾ ਆਪਾਂ। ਜੇ ਜ਼ਰੂਰਤ ਪਈ, ਅੰਦੋਲਨ ਲੰਬਾ ਚੱਲਿਆ ਤਾਂ ਗਾਣੇ ਨਾਲ ਵੀ ਆਪਾਂ ਸਪੋਰਟ ਕਰਾਂਗੇ, ਆਪਾਂ ਜ਼ਰੂਰ ਲਿਖਵਾਵਾਂਗੇ ਗਾਣਾ।
ਬਹੁਤ ਬਹੁਤ ਧੰਨਵਾਦ।
Thank you.
ਸੋ ਪੰਜਾਬੀ ਗਾਇਕ ਰੇਸ਼ਮ ਅਨਮੋਲ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਜਿਹੜੇ ਹਾਲੇ ਵੀ ਸਿੰਗਰ ਘਰੇ ਬੈਠੇ ਨੇ, ਉਹਨਾਂ ਨੂੰ ਘਰੋਂ ਨਿਕਲ ਕੇ ਇੱਥੇ ਆ ਕੇ ਇਹਨਾਂ ਸਟੂਡੈਂਟਸ ਦਾ ਸਮਰਥਨ ਕਰਨਾ ਚਾਹੀਦਾ ਹੈ। ਫਿਲਹਾਲ ਦੇ ਲਈ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ Punjab Insights ਦੇ ਨਾਲ। ਧੰਨਵਾਦ।